ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ। ਤੇ ਕਰਦੇ ਹਾਂ ਜੀ ਆਪਾਂ ਅੱਜ ਦਾ ਨਵਾਂ ਬਲੌਗ ਸ਼ੁਰੂ। ਤੇ ਆਪਾਂ ਨੂੰ ਰੋਕਣਾ ਪਿਆ ਜੀ ਬਲੌਗ ਵਿੱਚ ਦੀ, ਉਹ ਆ ਗਿਆ ਸਮਾਨ ਵੇਚਣ ਵਾਲਾ, ਸਪੀਕਰ ਲੱਗਿਆ ਤੇ ਉੱਚੀ ਵਾਲਾ। ਤੇ ਉਮੀਦ ਹੈ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਸਾਰੇ ਠੀਕ ਠਾਕ। ਤੇ ਤੁਹਾਨੂੰ ਰਾਤ ਦਾ ਬਲੌਗ ਸਾਡਾ ਕਿਵੇਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਪਾਂ ਅੱਜ ਹੁਣ ਨਵਾਂ ਬਲੌਗ ਸ਼ੁਰੂ ਕਰਦੇ ਹਾਂ ਤੇ ਦੇਖਦੇ ਹਾਂ ਅੱਜ ਆਪਾਂ ਨੇ ਕੀ ਕਰਨਾ। ਮੌਸਮ ਅੱਜ ਫੇਰ ਬਹੁਤ ਵਧੀਆ। ਦੇਖੋ ਜੀ, ਅੱਜ ਬੱਦਲ ਕਿੰਨਾ ਫੇਰ ਹੋਇਆ ਪਿਆ, ਬਹੁਤ ਸਵੇਰੇ ਸਵੇਰੇ ਮੀਂਹ ਵਾਲਾ ਮੌਸਮ ਬਣਿਆ ਪਿਆ ਹੈਗਾ ਤੇ ਬਹੁਤ ਘੈਂਟ ਲੱਗ ਰਿਹਾ ਦੇਖਣ ਨੂੰ। ਤੇ ਹਵਾ ਵੀ ਚੱਲਦੀ ਹੈ ਠੰਡੀ ਠੰਡੀ। ਦਿਨੇ ਦੇਖੋ ਕੀ ਕਰੂਗਾ, ਸਵੇਰੇ ਸਵੇਰੇ ਤਾਂ ਬਹੁਤ ਵਧੀਆ ਮੌਸਮ ਹੈ। ਬੱਦਲ ਬਹੁਤ ਜ਼ਿਆਦਾ ਹੋਇਆ ਪਿਆ, ਤਾਰੂ ਪੂਰਾ, ਐਦਾਂ ਲੱਗਦਾ ਵੀ ਹੁਣੀ ਮੀਂਹ ਆਊਗਾ। ਤੇ ਜਦੋਂ ਬੱਦਲ ਹੋਵੇ, ਹਵਾ ਚੱਲਦੀ ਹੋਵੇ ਤਾਂ ਬੂਟੇ ਬਹੁਤ ਸੋਹਣੇ ਲੱਗਦੇ ਨੇ। ਮੈਨੂੰ ਵੀ ਹਰ ਰੋਜ਼ ਵੀਡੀਓ ਫਿਰ ਬਣਾ ਲੈਣਾ ਹੁੰਦਾ। ਤੇ ਦੇਖੋ ਕਿੰਨੇ ਸੋਹਣੇ ਲੱਗਦੇ ਨੇ ਹਵਾ 'ਚ ਝੂਮਦੇ। ਦੇਖੋ ਕਿੰਨੇ ਸੋਹਣੇ ਲੱਗਦੇ ਆ। ਲਓ ਜੀ, ਆਪਾਂ ਰੋਟੀ ਟੁੱਕ ਖਾ ਲਿਆ ਤੇ ਹੁਣ ਹੋ ਗਿਆ ਫ੍ਰੀ ਤੇ ਬੈਠੇ ਆਪਾਂ ਦੁਕਾਨ ਦੇ ਵਿੱਚ ਹੀ। ਅੱਜ ਫੇਰ ਕੱਲ੍ਹ ਵਾਲੇ ਹਾਲ ਹੈ ਬੱਦਲਾਂ ਦਾ, ਕਦੇ ਬੱਦਲ, ਕਦੇ ਧੁੱਪ, ਕਦੇ ਬੱਦਲ, ਕਦੇ ਧੁੱਪ। ਤੇ ਆਪਾਂ ਹੁਣ ਹਜੇ ਦੁਕਾਨ ਦੇ ਵਿੱਚ ਹੀ, ਆਪਾਂ ਜਾਣਾ ਆਉਣਾ ਅੱਜ ਕਿਧਰੇ ਨਹੀਂ, ਇੱਥੇ ਹੀ ਲਾਉਣੀ ਆ ਹਾਜ਼ਰੀ। ਤੇ ਦੇਖਦੇ ਹਾਂ ਜੀ ਦਿਨ ਦੇ ਹੁਣ, ਬਾਕੀ ਜੇ ਕੋਈ ਬਣੂ ਪ੍ਰੋਗਰਾਮ ਤਾਂ ਭੱਜਾਂਗੇ, ਆਪਾਂ ਨੂੰ ਚਾਹੀਦਾ ਹੀ ਹੈ ਬਾਹਰ ਜਾਣਾ ਤਾਂ। ਬਹਾਨੇ ਦੇ ਨਾਲ ਹੀ ਭੱਜ ਜਾਂਦੇ ਹੁੰਦੇ, ਕੋਈ ਜਾਂਦਾ ਹੋਵੇ ਉਹਦੇ ਨਾਲ ਹੀ ਚਲੇ ਜਾਂਦੇ ਹੁੰਦੇ ਆ। ਤੇ ਬਾਕੀ ਦੇਖਦੇ ਹਾਂ ਕੋਈ ਬਣੂ ਅੱਜ ਕਿ ਨਾ। ਲਓ ਜੀ, ਆ ਕੇ ਆਪਾਂ ਉੱਧਰ ਬਹਿ ਗਏ ਤੇ ਚਾਹ ਪਾਣੀ ਪੀ ਲਿਆ, ਆਰਾਮ ਕਰ ਲਿਆ। ਤੇ ਹੁਣ ਆਪਾਂ ਦੁਬਾਰੇ ਆ ਗਏ ਦੁਕਾਨ ਦੇ ਵਿੱਚ। ਮੇਰਾ ਸਾਹ ਚੜ੍ਹਿਆ ਪਿਆ, ਮੈਂ ਬਾਰ ਬੂਰ ਖੋਲ੍ਹ ਕੇ ਹਟਿਆ ਸਾਰੇ, ਦੁਕਾਨ ਓਪਨ ਕਰੀ ਆ ਹੁਣ ਸਰ। ਤੇ ਉਹ ਪਹਿਲਾਂ ਉੱਧਰ ਬਹਿ ਗਏ ਬਿੰਦ ਝੱਟ, ਚਾਹ ਪਾਣੀ ਪੀਤਾ, ਗੱਲਾਂ ਬਾਤਾਂ ਕਰੀਆਂ ਤੇ ਹੁਣ ਦੁਕਾਨ 'ਚ ਹਾਜ਼ਰੀ। ਤੇ ਲਓ ਜੀ, ਹੁਣ ਆਪਾਂ ਬੈਠੇ ਤੇ ਵਿਹਲੇ, ਮੈਂ ਸੋਚਿਆ ਚਲੋ ਆਪਾਂ ਨਾਮ ਅਨਾਉਂਸ ਕਰ ਦਈਏ ਜਿਨ੍ਹਾਂ ਨੇ ਆਪਾਂ ਨੂੰ ਕਰੇ ਨੇ ਪਿਆਰੇ ਪਿਆਰੇ ਕਮੈਂਟ। ਸਭ ਤੋਂ ਪਹਿਲਾਂ ਗਰੇਵਾਲ ਪੰਜਾਬੀ ਟਰੈਵਲ, ਇਹ ਵੀਰ ਆਪਾਂ ਨੂੰ ਹਰ ਰੋਜ਼ ਕਮੈਂਟ ਕਰਦਾ ਹੈਗਾ, ਵਧੀਆ ਲੱਗਦਾ। ਧੰਨਵਾਦ ਵੀਰੇ ਬਹੁਤ ਬਹੁਤ। ਤੇ ਤੁਸੀਂ ਇੱਦਾਂ ਹੀ ਕਮੈਂਟ ਕਰਦੇ ਰਹੋ, ਤੁਹਾਡੇ ਹੀ ਬਲੌਗ ਬਹੁਤ ਸੋਹਣੇ ਹੁੰਦੇ ਨੇ ਤੇ ਮੈਂ ਜਦੋਂ ਵੀ ਬਲੌਗ ਆਉਂਦਾ ਤੁਹਾਡਾ ਮੈਂ ਜ਼ਰੂਰ ਦੇਖਦਾ ਗਾ ਤੇ ਚੈਨਲ ਵੀ ਸਬਸਕ੍ਰਾਈਬ ਕਰਿਆ ਹੋਇਆ ਤੁਹਾਡਾ। ਤੇ ਦੂਸਰਾ ਕਮੈਂਟ ਜੀ ਰੁਪਿੰਦਰ ਢਿੱਲੋਂ, ਇਹ ਵੀ ਆਪਾਂ ਨੂੰ ਹਰ ਰੋਜ਼ ਕਮੈਂਟ ਕਰਦੇ ਨੇ, ਬਹੁਤ ਵਧੀਆ ਲੱਗਦਾ ਹੈ। ਧੰਨਵਾਦ ਬਾਈ ਬਹੁਤ ਬਹੁਤ, ਤੁਸੀਂ ਟਾਈਮ ਕੱਢਦੇ ਹੋ ਮੇਰੇ ਲਈ। ਤੇ ਤੀਸਰਾ ਕਮੈਂਟ ਭੈਣ ਬਲਜੀਤ ਕੌਰ, ਉਹਨਾਂ ਦੇ ਆਪਾਂ ਨੂੰ 8-9 ਕਮੈਂਟ ਆਏ ਨੇ ਅੱਜ ਫੇਰ। ਤੇ ਬਹੁਤ ਸੋਹਣੇ ਸੋਹਣੇ ਕਮੈਂਟ ਹੁੰਦੇ ਨੇ, ਬਹੁਤ ਬਹੁਤ ਧੰਨਵਾਦ ਭੈਣੇ, ਤੁਸੀਂ ਹਰ ਰੋਜ਼ ਮੇਰੇ ਲਈ ਟਾਈਮ ਕੱਢਦੇ ਹੋ, ਐਪਰੀਸ਼ੀਏਟ ਕਰਦੇ ਹੋ, ਵਧੀਆ ਲੱਗਦਾ ਹੈ। ਤੇ ਇੱਦਾਂ ਹੀ ਕਰਦੇ ਰਹੋ ਕਮੈਂਟ ਤੇ ਮੈਂ ਤੁਹਾਡੇ ਨਾਮ ਅਨਾਉਂਸ ਕਰਦਾ ਰਹਾਂ। ਬਹੁਤ ਵਧੀਆ ਲੱਗਦਾ ਜਦੋਂ ਕਮੈਂਟਾਂ ਦੀਆਂ ਮੈਂ ਰਿਪਲਾਈ ਕਰਦਾ ਤੇ ਇੱਧਰੋਂ ਨਾਮ ਅਨਾਉਂਸ ਕਰਦਾ ਤਾਂ ਬਹੁਤ ਵਧੀਆ ਲੱਗਦਾ, ਮਨ ਨੂੰ ਖੁਸ਼ੀ ਹੁੰਦੀ ਹੈ। ਤੇ ਬਾਕੀ ਅੱਜ ਮੈਨੂੰ ਜਾਣਾ ਪਿਆ ਧੂਰੀ। ਧੂਰੀ ਮੈਂ ਗਿਆ 11-12 ਕੁ ਵਜੇ ਗਿਆ ਸੀਗਾ ਤੇ ਅਰਜੈਂਟ ਹੀ ਕੰਮ ਆ ਗਿਆ, ਜ਼ਰੂਰੀ ਮੈਨੂੰ ਫੋਨ ਆ ਗਿਆ, ਕਹਿੰਦੇ ਵੀ ਹੁਣੀ ਆ। ਤੇ ਕਿਸੇ ਦੋਸਤ ਨੇ ਫੋਨ ਕਰਤਾ ਉਹਨੂੰ ਵੀ ਜ਼ਰੂਰੀ ਕੰਮ ਤੇ ਧੂਰੀ, ਕਹਿੰਦਾ ਵੀ ਮੇਰੇ ਨਾਲ ਆ ਇੱਥੇ। ਤੇ ਮੈਂ ਗਿਆ ਤੇ ਬਸ ਫਿਰ ਉਸ ਤੋਂ ਬਾਅਦ 1, 1:15 ਵਜੇ ਮੈਂ ਪਿੰਡ ਆਇਆ। ਤਾਂ ਕਰਕੇ ਮੈਂ ਕਾਹਲੀ ਦੇ ਵਿੱਚ ਸੀਗਾ, ਵਲੌਗ ਸ਼ੂਟ ਨਹੀਂ ਕਰ ਪਾਇਆ। ਤੇ ਮੈਂ ਚਲੋ ਕੋਈ ਗੱਲ ਨਹੀਂ, ਅੱਜ ਆਪਾਂ ਇੱਦਾਂ ਹੀ ਗੱਲਾਂ ਬਾਤਾਂ ਕਰਕੇ ਵਲੌਗ ਆਪਾਂ ਕਰਾਂਗੇ ਪੂਰਾ। ਤੇ ਬਾਕੀ ਤੇ ਅੱਜ ਇੱਕ ਮੈਂ ਤੁਹਾਨੂੰ ਸੁਣਾਉਣਾ ਗੱਲ। ਤੇ ਜਦ ਮੈਂ ਧੂਰੀ ਨੂੰ ਜਾ ਰਿਹਾ ਸੀ ਨਾ, ਰਾਸਤੇ ਦੇ ਵਿੱਚ ਇੱਕ ਮੁੰਡਾ ਸੀਗਾ, ਹੈਗਾ ਸੀ 25-30 ਸਾਲ ਦਾ, ਤੇ ਉਹ ਨਾ ਸਾਵੇਂ ਮੋਟਰਸਾਈਕਲ ਲਾ ਕੇ ਮੋਟਰਸਾਈਕਲ ਦੀ ਸੀਟ ਦੇ ਉੱਤੇ ਸੁੱਤਾ ਪਿਆ। ਤੇ ਮੈਂ ਜਾਂਦਾ ਹੋਇਆ, ਚਲੋ ਹੈ ਨਾ, ਆਪਾਂ ਲਵੋਂ ਨਿਕਲ ਗਏ, ਮੈਂ ਕਿਹਾ ਵਿਚਾਰਾ ਆਰਾਮ ਕਰਦਾ ਦੁਪਹਿਰਾ ਹੋਣ ਕਰਕੇ ਹੈ ਨਾ। ਤੇ ਮੈਂ ਅੱਧੇ ਪੌਣੇ ਘੰਟੇ ਬਾਅਦ ਧੂਰੀਓਂ ਵਾਪਸ ਆਇਆ ਤਾਂ ਉਹ ਉੱਥੇ ਦਾ ਉੱਥੇ ਉਵੇਂ ਜਿਵੇਂ ਪਿਆ ਸੀਟ ਦੇ ਉੱਤੇ। ਤੇ ਵਧੀਆ ਪੜ੍ਹਿਆ ਲਿਖਿਆ ਮੁੰਡਾ ਸੀ, ਪੂਰੀ ਵਧੀਆ ਕੱਪੜਾ ਲੀੜਾ ਪਾਇਆ ਹੋਇਆ। ਤੇ ਮੇਰੇ ਤੋਂ ਨਾ ਫਿਰ ਵੀ ਇਨਸਾਨੀਅਤ ਦੇ ਨਾਤੇ ਮੇਰੇ ਤੋਂ ਰਿਹਾ ਨਾ ਗਿਆ। ਮੈਂ ਕਿਹਾ ਯਾਰ ਵਿਚਾਰਾ ਬਿਮਾਰ ਨਾ ਹੋਵੇ ਨਾ। ਤੇ ਵੈਸੇ ਡਰ ਵੀ ਲੱਗਦਾ ਅੱਜ ਕੱਲ੍ਹ ਲੋਕਾਂ ਨੂੰ ਇੱਦਾਂ ਨਾ, ਜਿਹਨੂੰ ਆਪਾਂ ਜਾਣਦੇ ਨਹੀਂ ਇੱਦਾਂ ਹੀ ਬੁਲਾਉਣ 'ਤੇ ਡਰ ਵੀ ਲੱਗਦਾ। ਪਰ ਮੈਂ ਫਿਰ ਵੀ ਕੈੜਾ ਜਿਹਾ ਦਿਲ ਕਰਕੇ ਮੈਂ ਚਲੋ ਉਹਦੇ ਲਵੇ ਸਕੂਟਰੀ ਬੋਚ ਕੇ ਜੇ ਹੌਲੀ ਕਰ ਲਈ। ਤੇ ਹੌਲੀ ਕਰਕੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਬਾਈ ਕੋਈ ਢਿੱਲ ਮੱਠ ਤਾਂ ਹੈਗੀ, ਢਿੱਲ ਮੱਠ ਹੈ ਤੁਹਾਨੂੰ? ਕਹਿੰਦਾ ਨਹੀਂ। ਮੈਂ ਕਿਹਾ ਮੈਂ ਤਾਂ ਕਰਕੇ ਪੁੱਛ ਰਿਹਾ ਵੀ ਹੈ ਨਾ, ਵੀ ਮੈਂ ਗਿਆ ਜਦੋਂ ਉਦੋਂ ਵੀ ਤੁਸੀਂ ਇੱਥੇ ਹੀ ਪਏ ਤੇ, ਤੇ ਹੁਣ ਮੈਂ ਵਾਪਸ ਆਇਆ, ਹੁਣ ਵੀ ਉੱਥੇ ਹੀ ਪਏ ਹੋ ਸੀਟ ਦੇ ਉੱਤੇ, ਵੀ ਤਾਂ ਕਰਕੇ ਮੈਂ ਤੁਹਾਨੂੰ ਪੁੱਛ ਲਿਆ। ਉਹ ਕਹਿੰਦਾ, ਮੈਂ ਤਾਂ ਵਿਚਾਰਾ ਖੁਸ਼ ਹੋਇਆ ਬਹੁਤ, ਕਹਿੰਦਾ ਵੀ ਨਹੀਂ ਇੱਦਾਂ ਦੀ ਕੋਈ ਗੱਲ ਨਹੀਂ, ਕਹਿੰਦਾ ਵੀ ਤੁਸੀਂ ਮੈਨੂੰ ਪੁੱਛਿਆ ਧੰਨਵਾਦ। ਤੇ ਕਹਿੰਦਾ ਵੀ ਮੈਂ ਕਹਿੰਦਾ ਕੰਮ ਹੈ ਇੱਥੇ ਨਾਲ ਦੇ ਪਿੰਡ ਦੇ, ਕਹਿੰਦਾ ਕਿਸ਼ਤਾਂ ਦਾ ਕੰਮ ਕਰਦਾ ਮੈਂ, ਕਿਸ਼ਤਾਂ ਲੈਣ ਦਾ। ਤੇ ਕਹਿੰਦਾ ਹੁਣ ਦੁਪਹਿਰਾ ਹੋਣ ਕਰਕੇ, ਕਹਿੰਦਾ ਮੈਂ ਕਿਹਾ ਵੀ ਘਰਾਂ ਦੇ ਵਿੱਚ ਸਾਰੇ ਪਏ ਹੁੰਦੇ ਆ ਤੇ ਮੈਨੂੰ ਕਿਸੇ ਨੇ ਮਿਲਣਾ ਨਹੀਂ, ਕਹਿੰਦਾ ਮੈਂ ਕਹਿੰਦਾ ਮੈਂ ਆਰਾਮ ਕਰ ਲੈਣਾ, ਵੀ ਤਾਂ ਕਰਕੇ ਮੈਂ ਸਾਵੇਂ ਲਾ ਕੇ ਪੈ ਗਿਆ। ਤੇ ਚਲੋ ਨਾ ਮੈਂ ਇੱਕ ਇਨਸਾਨੀਅਤ ਦੇ ਨਾਤੇ ਉਹਨੂੰ ਪੁੱਛਿਆ ਵੀ ਵਿਚਾਰਾ ਢਿੱਲਾ ਹੈਗਾ ਨਾ, ਤੰਗ ਹੈ ਨਾ ਹੋਵੇ ਕਿਤੇ, ਜੇ ਬਿਮਾਰ ਠਮਾਰ ਹੁੰਦਾ ਚਲੋ ਕੋਈ ਓਪਰਾ ਹੁੰਦਾ ਨਾ, ਤੇ ਆਪਾਂ ਉਹਨੂੰ ਡਾਕਟਰ ਵਗੈਰਾ ਦੱਸ ਸਕਦੇ ਹਾਂ ਵੀ ਇੱਥੇ ਮਿਲ ਜੂ ਤੈਨੂੰ ਹੈ ਨਾ, ਜਾ ਆ। ਤੇ ਸੌ ਆਪਾਂ ਕੋਈ ਹੈਲਪ ਕਰ ਸਕਦੇ ਹਾਂ। ਤੇ ਅੱਗੇ ਕਿਸੇ ਨੂੰ ਚਲੋ ਮੈਂ ਨਹੀਂ ਕਰ ਸਕਦਾ ਹੈ ਨਾ, ਮੈਂ ਆਪ ਹੈਂਡੀਕੈਪਟ, ਮੈਂ ਕਿਸੇ ਨੂੰ ਦੱਸ ਸਕਦਾ ਨਾ ਵੀ ਯਾਰ ਵਿਚਾਰੇ ਦੀ ਇਹਦੀ ਹੈਲਪ ਕਰੋ, ਇਹਨੂੰ ਦਵਾਈ ਦਵਾ ਦਿਓ। ਤੇ ਤਾਂ ਕਰਕੇ ਮੇਰੇ ਤੋਂ ਲੰਘਿਆ ਜਿਹਾ ਨਾ ਗਿਆ, ਮੈਂ ਕਿਹਾ ਚਲੋ ਹੈ ਨਾ ਵਿਚਾਰਾ ਕੋਈ ਮਜਬੂਰੀ 'ਚ ਹੀ ਪਿਆ ਹੋਣਾ। ਤੇ ਮੈਂ ਪੁੱਛਿਆ ਤੇ ਉਹਨੂੰ ਵੀ ਵਿਚਾਰੇ ਨੂੰ ਬਹੁਤ ਖੁਸ਼ੀ ਹੋਈ ਮੇਰੀ ਇਹ ਗੱਲ ਦੀ, ਕਹਿੰਦਾ ਯਾਰ ਧੰਨਵਾਦ ਤੈਂ ਮੈਨੂੰ ਹੈ ਨਾ ਪੁੱਛਿਆ ਖੜ੍ਹ ਕੇ।
ਤੇ ਬਾਕੀ ਤੁਸੀਂ ਦੱਸਿਓ ਨਾ ਵੀ ਮੈਂ ਸਹੀ ਕੀਤਾ ਜਾਂ ਗਲਤ, ਵੀ ਮੈਨੂੰ ਇੱਦਾਂ ਖੜ੍ਹਨਾ ਨਹੀਂ ਚਾਹੀਦਾ। ਵੈਸੇ ਉਹ ਰੋਡ ਦੇ ਉੱਤੇ ਤੀ, ਕੋਈ ਇੱਦਾਂ ਸੁੰਨੀ ਜਗ੍ਹਾ 'ਚ ਨਹੀਂ ਤੀ ਹੈਗਾ ਤੇ ਡਰਨ ਵਾਲੀ ਵੀ ਕੋਈ ਗੱਲ ਨਹੀਂ ਤੀ। ਬਹੁਤ ਆਪਣਾ ਰੋਡ ਇਹ ਚੱਲ ਰਿਹਾ ਹੈਗਾ ਤੇ ਰੋਡ ਦੇ ਉੱਤੇ ਤੀ, ਸਾਈਡ ਤੇ ਇੱਕ ਪਾਸੇ ਸਾਵੇਂ ਲਾ ਕੇ ਪਿਆ ਤੀ। ਮੈਂ ਤਾਂ ਪੁੱਛ ਲਿਆ, ਮੈਂ ਕਿਹਾ ਚਲੋ ਹੋਰ ਕੋਈ ਨਹੀਂ ਪੁੱਛਦਾ ਨਾ, ਅੱਜ ਕੱਲ੍ਹ ਕੋਈ ਕਿਸੇ ਨੂੰ ਇੱਦਾਂ ਪੁੱਛਦਾ ਨਹੀਂ ਹੈਗਾ। ਤੇ ਫਿਰ ਮੇਰੇ ਤੋਂ ਫਿਰ ਵੀ ਲੰਘਿਆ ਜਿਹਾ ਨਾ ਗਿਆ, ਮੈਂ ਕਿਹਾ ਤਰਸ ਜਿਹਾ ਆਇਆ, ਮੈਂ ਕਿਹਾ ਚਲੋ ਪੁੱਛ ਲੈਂਦੇ ਇੱਕ ਵਾਰੀ। ਤੇ ਉਹਨੇ ਵਿਚਾਰੇ ਨੇ ਬਹੁਤ ਧੰਨਵਾਦ ਕੀਤਾ, ਕਹਿੰਦਾ ਵੀ ਤੁਸੀਂ ਪੁੱਛਿਆ, ਮੇਰੀ ਫਿਕਰ ਕਰੀ, ਕਹਿੰਦਾ ਵਧੀਆ ਉਹ ਗੱਲ ਹੈਗੀ ਇਹ। ਤੇ ਐਵੇਂ ਵੀ ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਮੈਂ ਸਹੀ ਕੀਤਾ ਜਾਂ ਗਲਤ। ਤੇ ਲਓ ਜੀ, ਆਪਾਂ ਬੈਠੇ ਹਾਂ ਉੱਥੇ ਹੀ, ਗਏ ਕਿਧਰੇ ਨਹੀਂ ਹੈਗੇ। ਤੇ ਹੁਣ ਆਪਾਂ ਕਰ ਦਿਆਂਗੇ ਬਲੌਗ ਦਾ ਇੱਥੇ ਐਂਡ। ਤੇ ਬਾਕੀ ਜੇ ਬਲੌਗ ਵਧੀਆ ਲੱਗਿਆ ਤਾਂ ਕਮੈਂਟ ਜ਼ਰੂਰ ਕਰ ਦਿਓ, ਇੰਨਾ ਕੁ ਮਾਣ ਰੱਖ ਲਿਆ ਕਰੋ ਸਾਰੇ ਜਾਣੇ। ਤੇ ਬਾਕੀ ਮਿਲਦੇ ਹਾਂ ਕੱਲ੍ਹ ਨੂੰ ਸਵੇਰੇ ਆਪਾਂ ਨਵੇਂ ਬਲੌਗ ਦੇ ਵਿੱਚ। ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।